ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ Grewal Punjabi Treval Vlogs ਤੇ। ਆਪਾਂ ਆਏ ਹੋਏ ਹਾਂ ਗੁਰਦੁਆਰਾ ਮੰਜੀ ਸਾਹਿਬ ਤੇ ਲਓ ਜੀ, ਕਰੋ ਦਰਸ਼ਨ ਸੰਗਤ ਜੀ ਸਾਰੇ। ਤੇ ਅੱਜ ਆਪਾਂ ਜਾਣਾ ਸੀ ਮਹਿਤਿਆਣਾ ਸਾਹਿਬ, ਉੱਧਰ ਤਾਂ ਫਿਰ ਆਪਾਂ ਨੂੰ ਕੰਮ ਹੋ ਗਿਆ ਜੀ, ਤਾਂ ਕਰਕੇ ਜਾ ਨਹੀਂ ਗਿਆ। ਆਪਾਂ ਮੂਲਵਾਲ ਸਾਹਿਬ ਹੀ ਆ ਗਏ ਸੀਗੇ, ਗੁਰਦੁਆਰਾ ਮੰਜੀ ਸਾਹਿਬ, ਪਾਤਸ਼ਾਹੀ ਨੌਵੀਂ ਦਸਵੀਂ। ਇਹ ਵੀ ਇਤਿਹਾਸਕ ਗੁਰਦੁਆਰਾ ਜੀ ਤੇ ਗੁਰੂ ਤੇਗ ਬਹਾਦਰ ਸਾਹਿਬ ਵੀ ਇੱਥੋਂ ਦੀ ਲੰਘ ਕੇ ਗਏ ਹੋਣੇ ਜੀ ਆਪਣੇ। ਲਓ ਜੀ, ਆਪਾਂ ਆ ਗਏ ਦਰਬਾਰ ਸਾਹਿਬ ਤੇ ਲਓ ਜੀ, ਮਹਾਰਾਜ ਜੀ ਦੇ ਕਰੋ ਦਰਸ਼ਨ। ਤੇ ਗੁਰਦੁਆਰਾ ਸਾਹਿਬ ਅੰਦਰਲੀ ਸਾਈਡ ਤੋਂ ਇਮਾਰਤ ਬਹੁਤ ਸੋਹਣੀ ਹੈਗੀ ਜੀ। ਤੇ ਲਓ ਜੀ, ਮਹਾਰਾਜ ਜੀ ਦੇ ਵੀ ਕਰ ਲਓ ਦਰਸ਼ਨ। ਜੀ ਬਹੁਤ ਲੱਗਦਾ ਜੀ ਗੁਰੂ ਘਰ ਜਾ ਕੇ ਹੈ ਨਾ, ਮਨ ਨੂੰ ਸਕੂਨ ਮਿਲਦਾ, ਸ਼ਾਂਤੀ ਮਿਲਦੀ ਹੈਗੀ ਹੈ ਨਾ। ਇਸ ਲਈ ਆਪਾਂ ਤਾਂ ਗੁਰੂ ਘਰ ਵਗ ਜਾਂਦੇ ਹੁੰਦੇ ਹਾਂ ਜੀ ਤੇ ਗੁਰੂ ਘਰ ਜਾ ਕੇ ਵਧੀਆ ਲੱਗਦਾ ਗਾ ਆਪਾਂ ਨੂੰ। ਤੇ ਨਾਲ ਤੁਹਾਨੂੰ ਵੀ ਦਰਸ਼ਨ ਕਰਵਾ ਦਈਦੇ ਨੇ। ਮੈਂ ਕਿਹਾ ਚੱਲ ਆਪਾਂ ਤਾਂ ਜਾਂਦੇ ਹੀ ਹਾਂ ਨਾ।
ਲਓ ਜੀ, ਇਹ ਆ ਗਿਆ ਹੁਕਮਨਾਮਾ ਸਾਹਿਬ, ਜਿਹੜਾ ਖੁਦਾਈ ਇਸ ਟਾਈਮ ਸਰੋਵਰ ਚੋਂ ਨਿਕਲਿਆ ਸੀਗਾ ਜੀ। ਆਹ ਕੁੱਜੇ ਪਏ ਨੇ ਜਿਹੜੇ, ਇਹਨਾਂ ਚੋਂ ਨਿਕਲਿਆ ਸੀਗਾ ਇਹ ਹੁਕਮਨਾਮਾ ਸਾਹਿਬ। ਤੇ ਆਹ ਇੱਟ ਪਈ ਆ ਜੀ ਜਿਹੜੀ, ਤੇ ਇਹ ਇੱਟ ਵੀ ਸਰੋਵਰ ਚੋਂ ਨਿਕਲੀ ਸੀ ਤੇ ਇਹਦੇ ਉੱਤੇ ਵੀ ਲਿਖਿਆ ਹੋਇਆ ਕੁਛ ਗੁਰਮੁਖੀ ਲਿਪੀ 'ਚ। ਤੇ ਲਓ ਜੀ, ਕਰੋ ਦਰਸ਼ਨ ਦਰਬਾਰ ਸਾਹਿਬ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਮਨ ਨੂੰ ਸਕੂਨ ਬੜਾ ਮਿਲ ਰਿਹਾ ਜੀ, ਸ਼ਾਂਤੀ ਸ਼ਾਂਤੀ ਐਨ, ਕੋਈ ਬੋਲ ਬਰਾਲਾ ਨਹੀਂ, ਕੁਛ ਨਹੀਂ ਹੈ ਨਾ। ਤੇ ਸੰਗਤ ਆਈ ਹੋਈ ਆ ਗੁਰੂ ਦੀ, ਪਹੁੰਚੀ ਹੋਈ ਆ, ਬੈਠੇ ਨੇ ਦਰਬਾਰ ਸਾਹਿਬ ਹੈ ਨਾ, ਤੇ ਜਾਪ ਕਰ ਰਹੇ ਨੇ ਵਾਹਿਗੁਰੂ ਦਾ। ਤੇ ਲਓ ਜੀ, ਆਪਾਂ ਨੇ ਤੁਹਾਨੂੰ ਦਰਸ਼ਨ ਕਰਾਤੇ। ਤੇ ਲਓ ਜੀ, ਆਹ ਸੀਨਰੀਆਂ ਦੁਆਰਾ ਗੁਰੂ ਦਾ ਇਤਿਹਾਸ ਦਿਖਾਇਆ ਹੋਇਆ ਹੈਗਾ ਬਾਬਾ ਜੀ ਦਾ। ਤੇ ਕਰੋ ਦਰਸ਼ਨ ਜੀ, ਤੇ ਦਰਬਾਰ ਸਾਹਿਬ ਦੇ ਵੀ ਕਰ ਲਓ ਦਰਸ਼ਨ ਜੀ। ਗੁਰਦੁਆਰਾ ਸਾਹਿਬ ਮੰਜੀ ਸਾਹਿਬ। ਸਤਿਨਾਮ ਵਾਹਿਗੁਰੂ। ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਜੀ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਲਓ ਜੀ, ਆਹ ਰੁੱਖ ਆ ਗਿਆ ਤੇ ਇਹ ਦਰਖਤ ਨਾਲ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣਾ ਘੋੜਾ ਬੰਨ੍ਹਿਆ ਸੀਗਾ ਤੇ ਅੱਜ ਵੀ ਨਿਸ਼ਾਨੀ ਹੈਗੀ, ਹਰਾ ਭਰਾ ਪਿਆ ਗਾ। ਤੇ ਆਪਾਂ ਆ ਗਏ ਹੁਣ ਆਲੇ ਦੁਆਲੇ ਗੁਰੂ ਘਰ ਦੇ।
ਲਓ ਜੀ, ਆਪਾਂ ਆਏ ਹਾਂ ਗੁਰਦੁਆਰਾ ਮੰਜੀ ਸਾਹਿਬ ਮੂਲਵਾਲ, ਨੌਵੀਂ ਦਸਵੀਂ ਪਾਤਸ਼ਾਹੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ। ਤੇ ਇਹ ਆ ਗਿਆ ਗੇਟ ਜੀ, ਦਰਸ਼ਨੀ ਡਿਉਢੀ ਗੇਟ। ਇਹ ਪੈ ਜਾਂਦਾ ਆਪਣੇ ਧੂਰੀ ਤੋਂ ਬਰਨਾਲਾ ਰੋਡ ਤੇ, ਤੇ ਮੂਲਵਾਲ ਪਿੰਡ ਦੇ ਵਿੱਚ ਪੈ ਜਾਂਦਾ ਇਹ ਗੁਰਦੁਆਰਾ ਸਾਹਿਬ ਬਾਰੇ ਬਾਰੇ।
ਤੇ ਆਪਾਂ ਆਏ ਹੋਏ ਸੀ, ਆ ਜਾਣੇ ਹੁੰਦੇ ਹਾਂ ਜੀ ਜਦੋਂ ਆਪਣਾ ਮਨ ਕਰਦਾ ਹੈ। ਸਕੂਲ ਵਾਲੀਆਂ ਬੱਸਾਂ ਖੜ੍ਹਦੀਆਂ ਉਰੇ, ਆਪਣਾ ਜਦੋਂ ਮਨ ਹੁੰਦਾ ਗਾ ਆਪਾਂ ਗੁਰਦੁਆਰਾ ਸਾਹਿਬ ਹਾਜ਼ਰੀ ਲਵਾ ਦਿੰਦੇ ਹਾਂ ਜੀ। ਅਤੇ ਸਾਹਮਣੇ ਆ ਗਿਆ ਜਿਹੜਾ ਸਾਰਾ ਲੰਗਰ ਹਾਲ ਹੈਗਾ। ਅਤੇ ਆਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਆ ਨੌਵੀਂ ਦਸਵੀਂ, ਤੁਸੀਂ ਪੜ੍ਹ ਲਿਓ। ਜੇ ਕਿਸੇ ਵੀਰ ਨੇ ਆਉਣਾ ਹੋਵੇ, ਇਹ ਮੂਲਵਾਲ ਪਿੰਡ ਦੇ ਵਿੱਚ ਪੈ ਜਾਂਦਾ ਜੀ, ਧੂਰੀ ਤੋਂ 15 ਕਿਲੋਮੀਟਰ। ਜੇ ਕਿਸੇ ਵੀਰ ਭੈਣ ਭਰਾ ਨੇ, ਆਪਣੇ ਨੇ ਬਜ਼ੁਰਗ ਮਾਤਾ ਭੈਣਾਂ ਨੇ ਅਤੇ ਆਉਣਾ ਹੋਵੇ ਤਾਂ ਤੁਸੀਂ ਆ ਸਕਦੇ ਹੋ ਜੀ, ਦਰਸ਼ਨ ਕਰ ਸਕਦੇ ਹੋ। ਨੌਵੇਂ ਦਸਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਆ ਜੀ ਇਸ ਗੁਰਦੁਆਰੇ ਨੂੰ। ਇਤਿਹਾਸਕ ਗੁਰਦੁਆਰਾ ਜੀ। ਆ ਗਿਆ ਲੰਗਰ ਹਾਲ। ਅਤੇ ਆਪਣਾ ਮਨ ਕੀਤਾ ਅਤੇ ਆਪਾਂ ਸਵੇਰੇ ਉੱਠ ਕੇ ਨਹਾ ਧੋ ਕੇ ਆਪਾਂ ਗੁਰਦੁਆਰਾ ਸਾਹਿਬ ਆ ਗਏ ਜੀ। ਅਤੇ ਗੁਰੂ ਘਰ ਆ ਕੇ ਸਕੂਨ ਬਹੁਤ ਮਿਲਦਾ ਹੈਗਾ ਮਨ ਨੂੰ, ਸ਼ਾਂਤੀ, ਕਿਉਂਕਿ ਸ਼ਾਂਤੀ ਸ਼ਾਂਤੀ ਹੁੰਦੀ ਹੈਗੀ ਗੁਰੂ ਘਰ ਦੇ ਵਿੱਚ, ਪਰਮਾਤਮਾ ਦਾ ਜਾਪ ਹੈ ਨਾ, ਸਿਮਰਨ ਹਰ ਵੇਲੇ। ਅਤੇ ਬਸ ਹੁਣ ਆਪਾਂ ਨਿਕਲਦੇ ਹਾਂ ਜੀ ਪਿੰਡ ਨੂੰ। ਲਓ ਜੀ, ਇੱਧਰ ਗੁਰਦੁਆਰਾ ਅੰਗੀਠਾ ਸਾਹਿਬ, ਇਹ ਸੰਗਤ ਆਈ ਹੋਈ ਆ। ਮੇਰਾ ਪਿੰਡ ਹੇੜੀ ਕੇ ਬਾਬਾ ਜੀ।
ਹੇੜੀ ਕੇ?
ਹਾਂਜੀ।
ਹੇੜੀ ਕੇ।
ਹੇੜੀ ਕੇ ਜੀ, ਆਹ ਤੀ ਨਾਲ ਹੀ ਆ।
ਹਾਂ।
ਹਾਂ, ਆਪਣਾ ਪਿੰਡ ਕਿਹੜਾ ਗਾ?
ਸੰਘੇੜਾ।
ਸੰਘੇੜਾ, ਅੱਛਾ ਠੀਕ ਆ। ਉਹ ਗਾਹਾਂ ਆਪਣੇ ਤੋਂ ਝਲੂਰ ਤੋਂ ਗਾਹਾਂ।
ਹਾਂ, ਬਣਾ ਲਵੇ।
ਠੀਕ ਆ, ਠੀਕ ਆ।
ਇਹ ਮੇਰੇ ਮਾਮੇ ਦੀ ਕੁੜੀ ਦਾ ਮੁੰਡਾ ਜੀ ਦੇ ਕੋਲ।
ਠੀਕ ਆ ਜੀ।
ਹਜੇ ਤੱਕ ਵਰਤ ਰਹੇ ਹਾਂ।
ਠੀਕ ਹੈ, ਠੀਕ ਹੈ। ਚਲੋ ਚੰਗੀ ਗੱਲ ਆ, ਜੇ ਇੱਥੇ ਬਾਬਾ ਜੀ ਦੀ ਹਾਜ਼ਰੀ ਲਵਾਉਣ ਆ ਗਏ, ਚਲੋ ਵਧੀਆ ਗੱਲ ਆ।
ਤੇ ਸਾਡਾ ਬਾਪ ਕਹਿੰਦਾ ਹੁੰਦਾ, ਨਵੀਂ ਰਿਸ਼ਤੇਦਾਰੀ ਕਿਹੜੀ ਹੈ?
ਅੱਛਾ ਜੀ। ਸਹੀ ਗੱਲ ਆ।
ਘਟਾਵੇ ਨਾ ਪੁਰਾਣੇ ਨਾ ਵਰਤੇ।
ਸਹੀ ਗੱਲ ਆ। ਹੁਣ ਤੁਹਾਡੇ ਵਰਗੇ ਬਜ਼ੁਰਗ ਬਹੁਤ ਘੱਟ ਰਹਿ ਗਏ ਜੀ, ਇਹ ਸਿਆਣੇ ਗੱਲਾਂ ਕਹਿਣ ਵਾਲੇ। ਸਹੀ ਗੱਲ ਆ ਜੀ। ਤੇ ਆਹ ਪੰਜਾਬੀ ਊੜਾ ਆੜਾ, ਪੰਜਾਬੀ ਮਾਂ ਬੋਲੀ, ਇਹ 'ਤੇ ਵੀ ਆਪਾਂ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ। ਲਓ ਜੀ, ਗੁਰਦੁਆਰਾ ਮੰਜੀ ਸਾਹਿਬ ਤੇ ਆਪਾਂ ਚੱਲੇ ਹਾਂ ਹੁਣ, ਦਰਸ਼ਨ ਕਰ ਲਏ। ਲਓ ਜੀ ਮਿੱਤਰੋ, ਗੁਰਦੁਆਰਾ ਸਾਹਿਬ ਆਪਾਂ ਜਾ ਆਏ, ਗੁਰਦੁਆਰਾ ਮੰਜੀ ਸਾਹਿਬ, ਪਾਤਸ਼ਾਹੀ ਨੌਵੀਂ ਦਸਵੀਂ, ਤੇ ਘਰ ਆ ਗਏ। ਹੁਣ ਆਪਾਂ ਲੱਗੇ ਹੈਗੇ ਪ੍ਰਸ਼ਾਦਾ ਛਕਣ, ਰੋਟੀ ਤੇ ਆਹ ਦਾਲ ਮੂੰਗੀ ਦੀ, ਸਾਦੀ ਰੋਟੀ ਸਿੰਪਲ। ਤੇ ਮਾਤਾ ਆਪਣੀ ਬਣਾਈ ਜਾਂਦੀ ਹੈਗੀ ਪ੍ਰਸ਼ਾਦਾ। ਆਪਾਂ ਡੈਡੀ ਨੇ ਛਕ ਲਈ ਸੀ, ਮੈਂ ਹੀ ਰਹਿੰਦਾ ਸੀਗਾ। ਮੈਨੂੰ ਕਹਿੰਦੀ ਚੱਲ ਤੈਨੂੰ ਗਰਮ ਬਣਾ ਕੇ ਖਵਾਉਂਗੀ। ਤੇ ਹੁਣ ਛਕਦੇ ਆਪਾਂ ਪ੍ਰਸ਼ਾਦਾ।
ਤੇ ਫਿਰ ਉਸ ਤੋਂ ਬਾਅਦ ਦੇਖਦੇ ਹਾਂ ਕੀ ਬਣਦਾ। ਲਓ ਜੀ ਮਿੱਤਰੋ, ਟਾਈਮ 2 ਦਾ ਹੋ ਗਿਆ ਤੇ ਅੱਜ ਫੇਰ ਦੁਬਾਰਾ ਕੱਲ੍ਹ ਵਾਲੇ ਟਾਈਮ ਹੀ ਬੱਦਲਵਾਈ ਜਿਹੀ ਹੋ ਗਈ। ਤੇ ਲਓ ਜੀ, ਧੁੱਪ ਹੈ ਨਹੀਂ, ਧੁੱਪ ਚਲੀ ਗਈ ਤੇ ਬੱਦਲਵਾਈ ਜਿਹੀ ਹੋ ਗਈ, ਚਾਰੇ ਪਾਸੇ ਬੱਦਲ ਜਿਹਾ ਖਿੰਡਿਆ ਜਿਹਾ ਪਿਆ। ਤੇ ਜਿਵੇਂ ਹੁਣ ਕਹਿੰਦੇ ਕਣਕਾਂ ਪੱਕਣ ਤੇ ਆ ਗਏ, ਰੱਬ ਵੀ ਬੱਦਲਵਾਈ ਕੱਢਣ ਲੱਗ ਗਿਆ। ਲਓ ਜੀ, ਸਾਰੇ ਪਾਸੇ ਬੱਦਲਵਾਈ ਆ ਜਮਾਂ, ਹਨੇਰ ਘੁੱਪ ਜਿਹਾ ਚੱਲੀ ਜਾਂਦਾ ਗਾ। ਤੇ ਆਪਾਂ ਤਾਂ ਕਹਿਣਾ ਕਿ ਹਨਾ ਜ਼ਿਮੀਂਦਾਰ। ਲਓ ਜੀ ਮਿੱਤਰੋ, ਪੂਰੀ ਫੁੱਲ ਕਾਲੀ ਘਾਟ ਚੜ੍ਹਿਆ ਜੀ, ਬੱਦਲ ਪੂਰਾ ਫੁੱਲ ਹੋਇਆ ਪਿਆ। ਤੇ ਪਹਿਲਾਂ ਤਾਂ ਐਂ ਸੀਗਾ ਵੀ ਥੋੜ੍ਹਾ ਜਿਹਾ ਬੱਦਲ ਆ ਗਿਆ, ਲੰਘ ਜੂ ਹਨਾ ਕਿਸੇ ਪਾਸੇ, ਤੇ ਪਰ ਹੋਰ ਕਾਲੀ ਘਾਟ ਚੜ੍ਹਿਆ ਜੀ, ਪੂਰਾ ਫੁੱਲ ਬੱਦਲ ਜਾਣੀ ਕਿ ਘੁਲਿਆ ਪਿਆ ਹੈਗਾ। ਤੇ ਡਰ ਤਾਂ ਬਹੁਤ ਜ਼ਿਆਦਾ ਲੱਗ ਰਿਹਾ, ਜੇ ਬਚਤ ਰਹਿ ਜੇ ਤਾਂ ਚੰਗੀ ਗੱਲ ਹੀ ਆ ਨਾ, ਕਿਉਂਕਿ ਦੁਨੀਆ 'ਤੇ ਪਾਪ ਹੀ ਇੰਨਾ ਜ਼ਿਆਦਾ ਵਧਿਆ ਪਿਆ ਹੈ ਨਾ। ਤੇ ਇਹ ਵੀ ਰੱਬ ਵੀ ਕੀ ਕਰ ਸਕਦਾ ਹੈ ਨਾ, ਤੇ ਜਦੋਂ ਇਨਸਾਨ ਨਹੀਂ ਹੈ ਨਾ ਸੁਧਰਦਾ ਹੈਗਾ। ਤੇ ਬਾਕੀ ਸੌਖੀ ਰੱਖਿਆ, ਆਪਾਂ ਤਾਂ ਇਹੀ ਕਹਿਣਾ ਜੀ ਹੈ ਨਾ, ਕਿਸਾਨ ਤਾਂ, ਕਿਉਂਕਿ ਸਾਰੀ ਆਸ ਤਾਂ ਫਸਲ ਦੀ ਹੁੰਦੀ ਹੈ ਨਾ। ਤੇ ਵਾਹਿਗੁਰੂ ਸੌਖੀ ਰੱਖਿਆ, ਆਪਾਂ ਤਾਂ ਇਹੀ ਸੁੱਖਣਾ ਗੀ ਰੱਬ ਅੱਗੇ। ਤੇ ਬੱਦਲ ਪੂਰਾ ਫੁੱਲ ਹੋਇਆ ਪਿਆ, ਘੁਲਿਆ ਪਿਆ ਜਮਾਂ ਮਿੱਤਰੋ, ਤੁਸੀਂ ਦੇਖ ਸਕਦੇ ਹੋ। ਤੇ ਆਪਣੇ ਸੰਗਰੂਰ ਜ਼ਿਲ੍ਹੇ ਤੇ ਪੂਰਾ ਫੁੱਲ। ਮਿੱਤਰੋ, ਆਪਣੀ ਮਾਤਾ ਆਹ ਕੀ ਕਰੀ ਜਾਂਦੀ ਆ?
ਇਹ ਤਾਂ ਖੋਲ ਪਈ।
ਅੱਛਾ, ਡਸਟਬਿਨ 'ਚ ਪਾ ਦੇ। ਚੱਲ ਨਹੀਂ, ਲਿਫਾਫੇ 'ਚ ਬੰਨ੍ਹ ਕੇ ਧਰ ਧਰ ਨਾ ਤਾਂ ਧਰ ਦੇ, ਮਰਜ਼ੀ ਤੇਰੀ। ਤੇ ਮੋਟਰਸਾਈਕਲ ਆਪਣੇ ਆਹ ਲਾਤਾ। ਤੇ ਬੱਦਲ ਬਾਈ ਹੋਣ ਕਰਕੇ ਤੇ ਆਪਣੇ ਲਾਈਟਾਂ ਲਾਤੀਆਂ। ਟਾਈਮ ਹੋ ਗਿਆ 5, 5:30 ਦਾ ਟਾਈਮ ਹੋ ਗਿਆ। ਲਓ ਜੀ ਮਿੱਤਰੋ, ਲਾਈਟਾਂ ਛੱਡਤੀਆਂ, ਅੰਦਰ ਹਨੇਰ ਘੁੱਪ ਛਾ ਗਿਆ ਨਾ ਬੱਦਲ ਬਾਈ ਕਰਕੇ। ਮਤਲਬ ਕਮਰਿਆਂ 'ਚ ਪੂਰਾ ਫੁੱਲ ਹਨੇਰਾ ਹੀ ਆ, ਤਾਂ ਕਰਕੇ ਆਪਣੇ ਲਾਈਟਾਂ ਲਾਤੀਆਂ।
ਆਏ ਕਰ, 10 ਰੁਪਏ ਲੈ ਜਾ ਇੱਥੋਂ।
ਤੇ ਕੀ ਕਰਨਾ 10 ਰੁਪਈਏ ਦਾ?
ਉਹ ਡਿਸਕੋ ਜੀ ਲਿਆ ਕੇ ਉਹ ਕਰ ਲੈ ਨਾਲ ਹੀ।
ਚਲ ਮੈਂ ਦੇਖਦਾ, ਉਹੀ ਲਿਆਉਣਾ ਇੱਥੋਂ ਕੋਈ, ਜੇ ਮਿਲ ਗਈ ਡਿਸਕੋ ਜੀ, ਥੋੜ੍ਹੀ ਜਿਹੀ ਬੰਨ ਦਾਂਗੇ।
ਆਹੋ, ਥੋੜੀ ਜਿਹੀ ਦੋ ਗੜੇ ਤੇ ਆ ਜਾਣ।
ਲਓ ਜੀ ਮਿੱਤਰੋ, ਇਹ 'ਤੇ ਲਿਆ ਕੇ ਡਿਸਕੋ ਦਾ ਉਹ ਬੰਨਣਾ।
ਇੱਥੇ ਦੱਬ ਕੇ ਵੜ
ਇਹ ਆਪਣੀ ਤਾਂ ਕੋਠੇ ਤੋਂ ਸਪਲਾਈ ਆ ਰਹੀ ਹੈ ਜਿਹੜੀ ਉਹ। ਜੀ ਮਿੱਤਰੋ, ਲਾਈਟ ਭੱਜ ਗਈ ਤੇ ਹਨੇਰ ਘੁੱਪ ਛਾ ਗਿਆ ਅੰਦਰ। ਤੇ ਦੇਖਦੇ ਆ ਬਾਹਰੇ ਖੜਕਾ ਜਿਹਾ ਹੋਇਆ, ਕੀ ਡਿੱਗਿਆ ਗਾ। ਮੈਨੂੰ ਲੱਗਦਾ ਬਾਹਰੇ ਢੋਲ ਖੜਾ ਕਰਿਆ ਹੋਇਆ ਸੀ ਆਪਣਾ, ਤੇ
ਉਹ
ਉਹ ਢੋਲ ਜਿਹਾ ਡਿੱਗ ਪਿਆ ਮੈਨੂੰ ਲੱਗਦਾ ਸ਼ਾਇਦ।
ਹਾਏ।
ਤੇ ਲਓ ਜੀ, ਉਹੀ ਗੱਲ ਹੋਈ ਆ, ਢੋਲ ਹੀ ਡਿੱਗਿਆ। ਲਓ ਜੀ ਮਿੱਤਰੋ, ਢੋਲ ਮੰਜਾ, ਹਨੇਰੀ ਚੱਲਦੇ ਆ ਨਾ, ਹਨੇਰੀ ਚੱਲਣ ਕਰਕੇ ਇਹ ਡਿੱਗ ਪਿਆ। ਸਾਈਡ ਤੇ ਲਾਇਆ ਹੋਇਆ ਸੀ ਨਾਲੇ ਆਪਣਾ, ਤੇ ਫਿਰ ਵੀ ਡਿੱਗ ਹੀ ਪਿਆ। ਚੱਲ ਪਿਆ ਰਹਿਣ ਦੇ, ਮੈਂ ਕਹਿਣਾ ਹੁਣ ਹਨਾ, ਹੋਰ ਨਹੀਂ ਫੇਰ ਦੁਬਾਰਾ ਡਿੱਗੂਗਾ। ਲਓ ਜੀ, ਹਨੇਰ ਘੁੱਪ ਜਿਹੇ ਨੇ ਬੁਰਾ ਹਾਲ ਕਰ ਰੱਖਿਆ। ਪਤਾ ਨਹੀਂ ਕਿੰਨੇ ਦਿਨਾਂ ਦਾ ਮੌਸਮ ਖਰਾਬ ਦੱਸਿਆ ਹੋਣਾ ਗਾ। ਤੇ ਮੈਂ ਤਾਂ ਕਹਿਣਾ ਮੀਂਹ ਕਣੀ ਨਾ ਪਵੇ ਬਸ, ਆਹ ਹਵਾ ਜੀ ਲੈ ਜੇ ਬੱਦਲ ਨੂੰ ਖਿੱਚ ਕੇ ਤਾਂ ਵਧੀਆ ਕਰਦੀ ਆ। ਆਹ ਦੇਖ ਲਓ ਜੀ, ਆਹ ਬੋਰੀ ਪਈ ਆ ਵਿਹੜੇ 'ਚ, ਇਹਦੇ ਵੀ ਗੇੜੇ ਖਵਾ ਰੱਖੇ ਨੇ। ਮਿੱਟੀ ਦੇਖ ਲਓ ਤੁਸੀਂ ਕਿੰਨੀ ਉੱਡਦੀ ਆ। ਤੇ ਆਹ ਮਾਤਾ ਆਪਣੀ ਪਤਾ ਨਹੀਂ ਕੀ ਕਰੀ ਜਾਂਦੀ ਹੈਗੀ। ਤੇ ਮੈਨੂੰ ਉਹਦੀ ਪਤਾ ਲੱਗ ਗਿਆ, ਕਹਿੰਦੀ ਨਹੀਂ ਢੋਲ ਡਿੱਗਿਆ ਨਹੀਂ ਹੈਗਾ। ਤੇ ਮੈਨੂੰ ਅੰਦਰ ਬੈਠਾ ਸੀਗਾ ਮੈਂ, ਲਾਈਟ ਭੱਜ ਗਈ ਹਨੇਰੇ ਦੇ ਵਿੱਚ, ਖੜਕਾ ਹੋਇਆ ਢੋਲ ਦਾ, ਮੈਂ ਲੈ ਮੈਂ ਕਿਹਾ ਪੱਕਾ ਢੋਲ ਡਿੱਗਿਆ। ਚਲੋ ਹੁਣ ਇਹਨੂੰ ਪਿਆ ਰਹਿਣ ਦੇ, ਜੇ ਇਹਨੂੰ ਖੜਾ ਕਰਾਂਗੇ ਇਹਨੇ ਦੁਬਾਰਾ ਡਿੱਗ ਪੈਣਾ ਗਾ ਜੀ। ਤੇ ਕੀ ਹੋ ਗਿਆ?
ਤਾਰਾਂ ਨਹੀਂ ਸਿੱਧੀਆਂ।
ਚੱਲ ਕੋਈ ਨਾ, ਇਹ ਆ ਬੂਟਾ ਨਾ ਟੁੱਟ ਜਾ ਆਪਣਾ ਫੁੱਲਾਂ ਵਾਲਾ।
ਟੁੱਟ ਗਿਆ।
ਟੁੱਟ ਗਿਆ ਬਈ, ਤਾਂ ਤੋੜਤਾ। ਲਓ ਲਓ ਜੀ ਮਿੱਤਰੋ, ਇੱਕ ਨੁਕਸਾਨ ਹੋਰ ਹੋ ਗਿਆ। ਆਹ ਟਾਹਣੀ ਟੁੱਟ ਗਈ ਫੁੱਲਾਂ ਵਾਲੀ, ਲਾਏ ਹੋਏ ਸੀ ਆਪਣੇ ਬੂਟੇ। ਤੇ ਚੱਲ ਕੋਈ ਗੱਲ ਨਹੀਂ, ਹੁਣ ਜਿਹੜਾ ਲਿਖਿਆ ਹੁੰਦਾ ਉਹ ਤਾਂ ਹੋਣਾ ਹੀ ਹੁੰਦਾ ਨਾ। ਤੇ ਆਹ ਤਾਰਾਂ ਜਿਹੀਆਂ ਕਰਕੇ ਡਿੱਗ ਪਿਆ। ਲਓ ਜੀ ਮਿੱਤਰੋ, ਪੂਰਾ ਫੁੱਲ ਹਨੇਰ ਘੁੱਪ ਚੱਲ ਕੇ ਹਟਿਆ ਗਾ। ਆਹ ਸਾਰੇ ਰੇਤੇ ਰੇਤਾ ਹੋ ਗਿਆ। ਤੇ ਮਾਤਾ ਹੁਣ ਲੱਗੀ ਹੈਗੀ ਮਾੜੀ ਜੀ, ਆਹ ਕਣਮਣ ਜੀ ਹੁਣ ਸਟਾਰਟ ਹੋਈ ਹੈਗੀ। ਤੇ ਇਹਦੇ ਨਾਲ ਆ ਚੱਲ ਥੋੜ੍ਹੀ ਬਹੁਤੀ ਕਣਮਣ ਜੀ ਕਰਦੇ, ਇਹਦੇ ਨਾਲ ਮਿੱਟ ਘੱਟਾ ਦਬ ਜੂਗਾ। ਤੇ ਆਹ ਮਾਤਾ ਹੁਣ ਲੱਗ ਗਈ ਸਿੰਬਰਨ, ਕਹਿੰਦੀ ਮੈਂ ਹੁਣ ਸਿੰਬਰਨਾ। ਮੈਂ ਤਾਂ ਕਿਹਾ ਸੀ ਮੈਂ ਰਹਿਣ ਦੇ ਉਹਨੂੰ, ਮੈਂ ਅਜੇ ਹਵਾ ਜੀ ਚੱਲਦੀ ਆ, ਮੈਂ ਕੋਈ ਪਤਾ ਨਹੀਂ ਹੈ ਨਾ। ਤੇ ਸਾਰੇ ਆਹ ਦੇਖ ਲਓ ਜੀ, ਮਿੱਟ ਘੱਟਾ ਭਰ ਗਿਆ ਵਿਹੜਾ ਜਮਾਂ। ਪੱਥਰ ਵਾਲਾ ਆਪਣੀ ਜਗ੍ਹਾ ਸਾਰੀ ਟਰੈਕਟਰ ਵਾਲੀ ਥੱਲੇ ਤੱਕ ਧੁਰ ਮਿੱਟੀ ਮਿੱਟਾ ਹੋਇਆ ਪਿਆ ਗਾ। ਤੇ ਆਹ ਉਹ ਕੱਢ ਦੇ ਮੰਮੀ ਹੁਣ, ਜੇ ਉਹ ਇਕੱਠਾ ਕਰਿਆ ਗਾ ਉਹ ਸਾਰਾ ਫੇਰ ਉੱਥੇ ਹੋਊਗਾ। ਇਹ ਤਾਂ ਗਿੱਲਾ ਹੋ ਗਿਆ ਹੁਣ, ਇਹਦਾ ਕੋਈ ਚੱਕਰ ਨਹੀਂ।
ਆ ਪੇਪਰ ਨਾ ਖਿੱਚਦੇ।
ਤੇ ਆਹ ਲਓ ਜੀ ਮਿੱਤਰੋ, ਹਨੇਰੀ ਘੁੱਪ ਦਾ ਬੁਰਾ ਹਾਲ ਹੀ ਹੁੰਦਾ ਗਾ। ਇਹ ਕਿਸੇ ਚੀਜ਼ ਨੂੰ ਐਂ ਆ ਵੀ ਟਿਕਣ ਤਾਂ ਦਿੰਦਾ ਨਹੀਂ ਹੈਗਾ। ਤੇ
ਕਰਤੇ ਕਰਤੇ ਵਧੀਆ ਲੱਗਦੀ।
ਇਹ ਉਹੀ ਕਹਿਣਾ ਵੀ ਔਖਾ ਹੋ ਜਾਂਦਾ ਮੀਂਹ ਘੱਟੇ 'ਚ, ਇਹਦੇ ਨਾਲ ਸਾਰੇ ਵਿਹੜੇ ਖਰਾਬ ਹੋ ਜਾਂਦੇ ਨੇ ਹਨੇਰੀਆਂ ਨਾਲ।
ਹੁਣ ਤਾਂ ਹਨੇਰੀ ਆਇਆ ਕਰਨੀ।
ਤੇ ਹੁਣ ਕਿਣਮਿਣ ਜੀ ਹੋਣ ਲੱਗੀ ਆ, ਪੜਦਾ ਜੀ ਇੰਨੀ ਮਾਰਦੀ ਆ। ਤੇ ਲਓ ਜੀ ਮਿੱਤਰੋ, ਹਾਂ ਹਨੇਰੀ ਚੱਲ ਇੰਨਾ ਕੁ ਫਾਇਦਾ ਹੋ ਗਿਆ ਵੀ ਹਨੇਰੀ ਜੀ ਆ ਬੱਦਲਵਾਈ ਤਾਂ ਲੈ ਗਈ ਖਿੱਚ ਕੇ। ਤੇ ਮੌਸਮ ਦੇਖ ਲਓ ਹੁਣ ਥੋੜ੍ਹਾ ਸਾਫ਼ ਜਿਹਾ ਹੋਇਆ ਹੈਗਾ। ਤੇ ਹੁਣ ਬਾਰਿਸ਼ ਵੀ ਆ ਗਈ ਥੋੜ੍ਹੀ ਥੋੜ੍ਹੀ।
ਲਓ ਜੀ, ਆਪਣੇ ਘਰੇ ਵੀ ਅੱਜ ਦਰਵੇਸ਼ ਚੱਲ ਕੇ ਆਇਆ ਤੇ ਇਹ ਗੇੜਾ ਹਰ ਰੋਜ਼ ਕੱਢ ਜਾਂਦਾ। ਆਪਾਂ ਇਹਨੂੰ ਰੋਟੀ ਪਾ ਦਿੰਦੇ ਹੁੰਦੇ ਹੈਗੇ ਤੇ ਇਹਨੇ ਹਾਜ਼ਰੀ ਲਵਾਉਣੀ ਲਵਾਉਣੀ ਹੈਗੀ। ਆਪਾਂ ਕਦੇ ਤੁਹਾਨੂੰ ਵੀਡੀਓ ਤਾਂ ਨਹੀਂ ਦਿਖਾਇਆ, ਆਪਣੇ ਵਿਹੜੇ 'ਚ ਸਾਰੇ ਗੇੜਾ ਮਾਰ ਕੇ ਆਪ ਹੀ ਮੁੜ ਜਾਂਦਾ। ਆ ਜਾ ਓਏ, ਆ ਜਾ। ਰੋਟੀ ਅਜੇ ਪਕਾਈ ਨਹੀਂ ਹੈਗੀ ਪੁੱਤ, ਕੋਈ ਨਾ ਰੋਟੀ ਜਦੋਂ ਪੱਕ ਗਈ ਨਾ ਤੈਨੂੰ ਫੇਰ ਪਾਊਂਗਾ। ਲਓ ਜੀ, ਇਹ ਆ ਜਾਂਦੇ ਆ। ਹਜੇ ਆਪਣਾ ਬਾਰ ਵੀ ਉੱਚਾ ਹੈਗਾ, ਅੱਗੇ ਤਾਂ ਖੁੱਲ੍ਹਾ ਗੇਟ ਹੁੰਦਾ ਸੀਗਾ, ਅੱਜ ਨੇਰ ਘੁੱਪਾ ਕਰਕੇ ਡਾਇਆ ਹੋਇਆ ਸੀਗਾ ਤੇ ਇਹ ਥੱਲੋਂ ਦੀ ਗੇਟ ਦੇ ਨਿਕਲਿਆ ਤੇ ਐਂ ਆਪਣੇ ਵਿਹੜੇ ਦੇ ਵਿੱਚ ਗੇੜਾ ਮਾਰ ਕੇ ਆਲੇ ਦੁਆਲੇ ਸਾਰੇ ਆਪੇ ਮੁੜ ਜਾਂਦਾ ਹੁੰਦਾ ਹੈਗਾ। ਇਹ ਵੀ ਕੁਦਰਤ ਦੇ ਜੀਵ ਨੇ ਯਾਰ, ਇਹਨਾਂ ਨੂੰ ਐਂ ਲੱਤ ਬਾਂਹ ਕੋਈ ਚੀਜ਼ ਮਾਰ ਕੇ ਨਹੀਂ ਮੋੜਨਾ ਚਾਹੀਦਾ ਹੈ ਨਾ, ਵੀ ਸੋਟੀ ਵਗੈਰਾ ਚੱਕ ਕੇ ਪਿੱਛੇ ਪੈ ਜਾਓ। ਇਹ ਵੀ ਕੁਦਰਤ ਦੀ ਚੀਜ਼ ਨੇ ਹੈ ਨਾ। ਤੇ ਆਪਾਂ ਤਾਂ ਨਹੀਂ ਕਦੇ ਐਂ ਟੱਕਰਿਆ ਹੈਗਾ ਕੁੱਤੇ ਵਗੈਰਾ, ਕੁੱਤਾ ਆ ਜਾਏ, ਬਿੱਲੀ ਆ ਜਾਏ, ਕੁਛ ਮਰਜ਼ੀ ਆ ਜਾਏ ਤੇ ਆਪ ਹੀ ਮੁੜ ਜਾਂਦੇ ਨੇਗੇ। ਇਹਨਾਂ ਨੇ ਕਿਹੜਾ ਵਿਚਾਰਿਆਂ ਨੇ ਇੱਥੇ ਗੰਦ ਪਾਉਣਾ ਹੁੰਦਾ ਹੈਗਾ। ਤੇ ਲੈ ਆਹ ਫਿਰਦਾ ਹੈਗਾ, ਜਾਨਾ ਓਏ। ਲਓ ਜੀ, ਆਪ ਹੀ ਵਗ ਗਿਆ ਵਿਚਾਰਾ। ਇਹਨੂੰ ਪਤਾ ਵੀ ਆਪਾਂ ਇਹਨੂੰ ਕੁਛ ਨਹੀਂ ਕਹਿੰਦੇ ਹੈਗੇ, ਆਪ ਹੀ ਵਗ ਜਾਂਦਾ। ਰੋਟੀ ਕਦੇ ਟਾਈਮ 'ਤੇ ਆ ਜਾਊਗਾ, ਰੋਟੀ ਖਾ ਕੇ ਮੁੜ ਜੂਗਾ। ਆ ਇੱਧਰਲੀ ਸਾਈਡ ਆਪਣੇ ਚਾਚੇ ਕਿਆ ਘਰ ਆ ਜਾਂਦਾ ਤੇ ਆਹ ਖੜੀਆਂ ਨੇ ਇਹਦੀਆਂ ਚਾਚੇ ਦੇ ਆਪਣੇ ਦੀਆਂ ਮੈਸਾਂ ਤੇ ਆਹ ਬਲਦ ਖੜਾ ਹੈਗਾ ਤੇ ਆਹ ਜਗ੍ਹਾ ਵੀ ਆਪਣੇ ਚਾਚੇ ਦੀ ਆ ਜਾਂਦੀ। ਲਓ ਜੀ, ਇੱਕ ਬੂਟਾ ਆਪਣੇ ਆਹ ਲਿਆਂਦਾ ਸੀ ਤੇ ਇੱਕ ਆਹ ਬੂਟੇ ਆਪਣੇ ਪਨੀਰੀ ਜੀ ਆਪਣੇ ਖੜਿਆਤੀ ਸੀ, ਉਹਦੇ ਨਾਲ ਆਹ ਵਧੀਆ ਫੁੱਲਾਂ ਦੇ ਬੂਟੇ ਵਧੀਆ ਹੋ ਗਏ। ਤੇ ਇੱਕ ਆਹ ਸੀਗਾ ਤੇ ਇੱਕ ਆਹ ਲਾਏ ਹੋਏ ਨੇਗੇ।